ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਇੰਪਸ ਦੀ ਸਾਈਟ ਤੋਂ ਕਿੱਦਾਂ ਤੁਸੀਂ busta paga ਕੱਢ ਸਕਦੇ? ਗੂਗਲ ਤੇ ਸਰਚ ਕਰਨਾ ਇੰਪਸ, ਉਹ ਦੇਖੋ ਇੰਪਸ ਆ ਗਿਆ। ਪਹਿਲੇ ਨੰਬਰ ਵਾਲਾ ਤੁਸੀਂ ਆਪਸ਼ਨ ਸਿਲੈਕਟ ਕਰਨਾ ਇੰਪਸ, ਠੀਕ ਹੈ ਜੀ। ਤੇ ਬਾਅਦ accetta tutti ਕਰ ਦੇਣਾ। ਉਹ ਤੋਂ ਬਾਅਦ ਉੱਪਰ ਦੇਖੋ ਸਰਚ ਦੀ ਆਪਸ਼ਨ ਆਉਂਦੀ cerca, ਉਹਦੇ ਵਿੱਚ ਤੁਸੀਂ ਸਰਚ ਕਰਨਾ CIP, ਠੀਕ ਹੈ ਜੀ। CIP search ਕਰ ਲਿਆ, ਉਹ ਦੇਖੋ ਪਹਿਲੀ ਆਪਸ਼ਨ ਆ ਗਈ। ਤੁਸੀਂ ਇਹਦੇ ਚੋਂ ਪਹਿਲੀ ਸਿਲੈਕਟ ਕਰ ਲੈਣੀ ਹੈ, ਉਹ ਸਿਲੈਕਟ ਕਰ ਲਈ ਤੇ ਫਿਰ ਤੁਸੀਂ ਆ ਕਰ ਦੇਣਾ accetta। ਤੇ ਉਹ ਤੋਂ ਬਾਅਦ ਤੁਸੀਂ ਪਹਿਲੀ ਆਪਸ਼ਨ ਸਿਲੈਕਟ ਕਰਨੀ ਹੈ ਇਹਦੇ ਚੋਂ, ਠੀਕ ਹੈ ਜੀ। ਆਹ ਦੇਖੋ ਜਿੱਥੇ ਲਿਖਿਆ ਹੋਇਆ info previdenziale CIP, ਠੀਕ ਹੈ ਜੀ। ਆਹ ਕਰਤਾ ਮੈਂ, ਨਾਲ ਦੀ ਨਾਲ ਐਰੋ ਬਣ ਜੂਗਾ ਇਹਦੇ ਪਰ, ਦੇਖੀ ਆ ਤੁਸੀਂ ਕਿਹੜਾ ਕਿਹੜਾ ਦੱਬਣਾ। ਤੇ ਫਿਰ ਤੁਸੀਂ ਪਹਿਲੀ ਆਪਸ਼ਨ ਸਿਲੈਕਟ ਕਰਨੀ। ਆਹ ਦੇਖੋ ਤੁਸੀਂ ਆਪਸ਼ਨ ਸਿਲੈਕਟ ਕਰੀ। ਜਿਨ੍ਹਾਂ ਵੀਰਾਂ ਦੀ ਸਪਿਡ ਬਣੀ ਹੋਈ ਹੈ Italy ਦੇ ਵਿੱਚ, ਸਪਿਡ ਬਹੁਤ ਜ਼ਰੂਰੀ ਹੈ Italy ਦੇ ਵਿੱਚ। ਜਿਨ੍ਹਾਂ ਵੀਰਾਂ ਦੀ ਨਹੀਂ ਬਣੀ, ਸਪਿਡ ਜ਼ਰੂਰ ਬਣਾਓ। ਆ ਪੋਸਤੇ ਨਾਲ ਮੰਨ ਲਓ ਮੇਰੀ ਪੋਸਤੇ ਦੀ ਸਪਿਡ ਹੈ, ਉਹਦੇ ਨਾਲ ਤੁਸੀਂ ਲੌਗਇਨ ਕਰ ਲੈਣਾ। ਆ ਦੇਖੋ ਹੋਰ ਵੀ ਹੈਗੀਆਂ ਨੇ, ਮੈਂ ਪੋਸਤੇ ਵਾਲੀ ਹੈ, ਪੋਸਤੇ ਵਾਲੀ ਨਾਲ ਤੁਸੀਂ ਲੌਗਇਨ ਕਰਨਾ। ਦਿਖਾਉਣਾ ਤੁਹਾਨੂੰ ਮੈਂ ਅੱਗੇ ਜਾ ਕੇ। ਇਹ ਲੌਗਇਨ ਹੋ ਰਹੀ ਹੈ। ਠੀਕ ਹੈ ਜੀ, ਆ ਦੇਖੋ ਲੌਗਇਨ ਹੋ ਗਈ। ਇਹ ਉੱਧਰ ਮੈਂ ਹੁਣ ਦੂਜੀ ਸਾਈਡ ਜਾ ਕੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਤੁਸੀਂ ਇੱਥੇ ਕਰ ਦੇਣਾ ਪਹਿਲੇ ਨੰਬਰ ਵਾਲੀ ਸਿਲੈਕਟ। ਆ ਹੋ ਗਿਆ ਜੀ, ਇੱਥੇ ਤੁਹਾਡਾ ਆ ਗਿਆ ਸਾਰਾ, ਠੀਕ ਹੈ। ਸਾਰੀ ਉਹਨਾਂ ਨੇ ਜੋ ਵੀ ਈਮੇਲ ਊਮੇਲ, ਹੋਰ ਤੁਹਾਡਾ ਨੰਬਰ ਜਾਂ ਕੋਈ ਵੀ ਸਾਰੀ ਡਿਟੇਲ ਇਹਦੇ ਵਿੱਚ ਹੋਊਗੀ ਇੱਥੇ। ਫਿਰ ਤੁਸੀਂ ਕਿਹੜੀ ਆਪਸ਼ਨ ਸਿਲੈਕਟ ਕਰਨੀ ਹੈ, ਹੁਣ ਧਿਆਨ ਨਾਲ ਦੇਖਿਓ। ਇੱਥੇ ਪੁੱਛ ਰਹੇ ਆ ਵੀ ਤੁਸੀਂ ਕਾਹਤੇ ਕਰਨਾ, ਤੁਸੀਂ ਕਰ ਦੇਣਾ ਥੱਲੇ ਉੱਪਰ C2V, ਠੀਕ ਹੈ। ਥੱਲੇ ਮੈਂ ਦਿਖਾਉਣਾ ਤੁਹਾਨੂੰ ਵੀ ਕਿਹੜਾ ਸਿਲੈਕਟ ਕਰਨਾ। ਆ ਥੱਲੇ ਜਾ ਕੇ ਤੁਸੀਂ ਇੱਕ ਆਪਸ਼ਨ ਹੈ, ਉਹ ਸਿਲੈਕਟ ਕਰਨੀ ਹੈ। ਥੱਲੇ ਦੇਖਿਓ ਧਿਆਨ ਨਾਲ ਹੁਣ।
ਬਣਾ ਦੂੰਗਾ ਉਹਦੇ ਪਰ, ਤੁਸੀਂ ਉਹ ਆਪਸ਼ਨ ਸਿਲੈਕਟ ਕਰਨੀ ਹੈ। ਸਭ ਤੋਂ ਥੱਲੇ ਦੇਖਿਓ, ਇਹ ਤੁਸੀਂ do not agree ਨਹੀਂ ਸਿਲੈਕਟ ਕਰਨਾ, ਆ ਕਰਨੀ ਹੈ proceed to the requested service। ਠੀਕ ਹੈ ਜੀ, ਇਹ ਤੁਸੀਂ ਸਿਲੈਕਟ ਕਰ ਲਈ। ਉਹ ਤੋਂ ਬਾਅਦ ਇੱਕ ਹੋਰ ਪੇਜ ਖੁੱਲੂਗਾ ਤੁਹਾਡੇ ਸਾਹਮਣੇ। ਠੀਕ ਹੈ, ਇੱਥੇ ਆ ਗਿਆ ਤੁਹਾਡਾ codice fiscale ਹੋਊਗਾ ਉੱਪਰ ਵੀ ਤੁਸੀਂ ਕਿਹੜੇ ਮਹੀਨੇ ਦਾ busta paga ਦੇਖਣਾ। ਠੀਕ ਹੈ, ਮੰਨ ਲਓ ਆ ਮੈਂ ਇੱਥੇ ਕੋਈ ਵੀ ਸਿਲੈਕਟ ਕਰ ਲਓ ਤੁਸੀਂ ਜਿਹੜੇ ਮਹੀਨੇ ਦਾ ਦੇਖਣਾ। ਮੈਂ ਮੰਨ ਲਓ 2024 ਚ ਕੋਈ busta paga ਦੇਖਣਾ ਹੋਵੇ, ਜਿੱਦਾਂ ਐਗਜ਼ਾਮਪਲ ਸਤੰਬਰ ਦਾ ਲਾ ਲਓ, ਸਤੰਬਰ ਦਾ ਲਾ ਲਓ। ਤੁਸੀਂ ਸਤੰਬਰ ਸਿਲੈਕਟ ਕਰਤਾ, 2024 ਹੋ ਗਿਆ ਉੱਪਰ, ਹਨਾ। ਤੁਸੀਂ ਡਨ ਤੇ ਕਲਿੱਕ ਕਰਨਾ, ਉਹ ਤੋਂ ਬਾਅਦ cerca ਪਰ ਦੱਬਣਾ ਤੁਸੀਂ। ਆਹ ਦੇਖੋ ਇੱਧਰ ਹੋਣ ਲੱਗ ਗਿਆ। ਠੀਕ ਹੈ ਜੀ, ਆਹ ਦੇਖੋ ਹੁਣ ਖੁੱਲ ਗਏ buste paghe, ਸਾਰੇ ਖੁੱਲ ਗਏ। ਠੀਕ ਹੈ, buste paghe ਵੀ ਕਿੰਨੇ ਦਾ ਤਾਂ ਕਿੰਨਾ ਹੈ ਸਾਰਾ। ਉਹ ਤੋਂ ਬਾਅਦ ਤੁਸੀਂ ਇਹਨੂੰ ਡਾਊਨਲੋਡ ਵੀ ਕਰ ਸਕਦੇ ਆ। ਠੀਕ ਹੈ ਜੀ, ਇੱਥੇ ਤੁਹਾਡਾ contratto ਵੀ ਦਿਖ ਜਾਣਾ, ਕਿੰਨੇ ਦਾ busta ਹੈ, ਸਾਰਾ ਕੁਝ ਜੋ ਵੀ ਹੈ ਸਿਸਟਮ ਸਾਰਾ ਤੁਹਾਨੂੰ ਦਿਖ ਜਾਣਾ ਇਹਦੇ ਵਿੱਚ ਵੀ ਕਿੰਨੇ ਦਾ busta paga ਹੈ, ਕਿਹੜਾ ਹੈ, ਜੋ ਵੀ ਹੈ, ਹਨਾ। ਕੋਈ ਹੋਰ ਹੋਵੇ tempo, contratto ਕਿਹੜਾ ਹੈ ਤੁਹਾਡਾ, ਸਾਰਾ ਇਹ 'ਚ ਲਿਖਿਆ ਹੋਊਗਾ A to Z। ਉਹ ਦੇਖੋ, ਉਹ ਤੋਂ ਬਾਅਦ ਤੁਸੀਂ ਆਪਣਾ ਡਾਊਨਲੋਡ ਕਰ ਲੈਣਾ। ਤੇ ਮੇਰਾ ਵੀਰ ਇਹ ਗੱਲ ਦਾ ਧਿਆਨ ਰੱਖਿਓ, ਇਹ ਡਾਊਨਲੋਡ ਤਾਂ ਹੋਣਾ ਜੇ ਤੁਸੀਂ ਸਪਿਡ ਦੀ ਆਈਡੀ ਹੈਗੀ ਤੁਹਾਡੇ ਕੋਲ। ਠੀਕ ਹੈ ਜੀ, ਸਪਿਡ ਦੀ ਆਈਡੀ ਚਾਹੀਦੀ ਹੈ ਡਾਊਨਲੋਡ ਕਰਨ ਵਾਸਤੇ ਤੁਹਾਡੇ ਕੋਲ ਸਪਿਡ ਦੀ ਆਈਡੀ। Italy ਦੇ ਵਿੱਚ ਸਪਿਡ ਦੀ ਆਈਡੀ ਬਹੁਤ ਜ਼ਰੂਰੀ ਹੈ ਕਈ ਕੰਮਾਂ ਵਾਸਤੇ। ਠੀਕ ਹੈ, ਤੇ ਜਿਹੜੇ ਬੰਦਿਆਂ ਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਹਦੇ ਉੱਪਰ ਵੀਡੀਓ ਬਣਾ ਕੇ ਪਾ ਦੂੰਗੇ। ਠੀਕ ਹੈ, ਓਕੇ ਬਾਈ, ਧੰਨਵਾਦ ਸਾਰਿਆਂ ਦਾ। ਚੈਨਲ ਉੱਪਰ ਜਿਹੜੇ ਨਵੇਂ ਬੰਦੇ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦੱਬ ਦਿਓ। ਓਕੇ ਜੀ।